ਹਾਂਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਨਾ ਪਹਿਲਾਂ ਆਪਣੇ ਜਿਹੜੇ ਨਵੇਂ ਪ੍ਰੀਤ ਟਰੈਕਟਰ ਆਇਆ ਜੀ ਆਪਣੀ ਏਜੰਸੀ ਦੇ ਉੱਤੇ ਜੀ ਪਾਈ ਸੀਗੀ ਵੀਡੀਓ, ਤੇ ਨਾ ਕਿਸਾਨ ਭਰਾਵਾਂ ਦੇ ਨਾ ਬਹੁਤ ਆਪਾਂ ਨੂੰ ਮੈਸੇਜ ਆਏ ਤੇ ਕਹਿੰਦੇ ਭਾਜੀ ਤੁਸੀਂ ਟਰੈਕਟਰ ਦਾ ਦਿਖਾ ਤੇ ਪਰ ਫੀਚਰ ਨਹੀਂ ਦਿਖਾਏ ਹੈਗੇ। ਅੱਜ ਦੀ ਵੀਡੀਓ 'ਚ ਆਪਣੇ ਵਾਸਤੇ ਇਹਨਾਂ ਨੇ ਫੀਚਰਾਂ ਦੀ ਗੱਲ ਕਰਨੀ ਹੈ ਜੀ। ਨੰਨੀ ਵੀਰੇ, ਪਹਿਲਾਂ ਇਹ ਤੋਂ ਸ਼ੁਰੂ ਹੋ ਜਾ, ਦੱਸੋ ਕਿਹੜੇ ਕਿਹੜੇ ਫੀਚਰ ਇਹਦੇ ਵਿੱਚ ਜੀ?
ਵੀਰੇ, ਆਹ ਵੀਡੀਓ 'ਚ ਆਪਾਂ ਪ੍ਰੀਤ ਸੱਠ ਉਣੰਜਾ ਜਿਹੜਾ ਸੁਪਰ ਯੋਧਾ ਏ, ਉਹਦੇ ਫੀਚਰ ਦੱਸੂਗੇ।
ਹੂੰ,
ਸਭ ਤੋਂ ਪਹਿਲਾਂ ਇਹਦੇ ਵਿੱਚ ਲਾਈਟਾਂ ਐਲ ਈ ਡੀ ਆ ਗਈ।
ਠੀਕ ਹੈ ਜੀ। ਓਕੇ।
ਜੇ ਇਹਦੇ ਵਿੱਚ ਮਾਡਲ ਆਪਾਂ ਨੇ ਐਲ ਈ ਡੀ ਲਾਈਟ ਤੋਂ ਬਗੈਰ ਲੈਣਾ ਤਾਂ ਉਹ ਬਾਰਾਂ ਹਜ਼ਾਰ ਰੁਪਏ ਸਸਤਾ ਹੈ।
ਹੂੰ, ਠੀਕ ਆ।
ਚਾਰ ਪਿੱਛੇ ਇੰਡੀਕੇਟਰ ਵੀ ਐਲ ਈ ਡੀ ਆ। ਉਸ ਤੋਂ ਇਲਾਵਾ ਫਰੰਟ ਵੇਟ ਆ ਜਾਂਦਾ ਇਹਨੂੰ ਨਾਲ ਯੋਧੇ ਨੂੰ।
ਅੱਛਾ, ਠੀਕ ਆ ਜੀ।
ਉਸ ਤੋਂ ਬਾਅਦ ਫਿਰ ਡਬਲ ਐਕਟਿੰਗ ਪਾਵਰ ਸਟੀਅਰਿੰਗ ਦਾ ਜੈਕ।
ਠੀਕ ਆ ਜੀ।
ਉਸ ਤੋਂ ਬਾਅਦ ਆਹ ਸਪੈਸ਼ਲ ਚੀਜ਼ ਲਾਤੀ, ਨਾਲੇ ਇਹਦੀ ਲੁੱਕ ਆ ਤੇ ਇੰਜਨ ਨਾਲ ਮੂਹਰੇ ਫਰੰਟ ਇਸ ਨੂੰ ਸਾਰੇ ਸਪੋਰਟ ਬਣਾਤੀ ਤੇ ਜ਼ੂਮਸ ਚੀਜ਼ ਬਣਾਤੀ।
ਹੂੰ, ਹਾਂ, ਸਪੋਰਟ ਦੇਤੀ ਸਾਰੇ ਨੂੰ ਜੀ।
ਉਸ ਤੋਂ ਬਾਅਦ ਡਰਾਈਵਰ ਵਾਸਤੇ ਹੀਟ ਗਾਰਡ ਲਾਤੇ ਵੀ ਡਰਾਈਵਰ ਦੇ ਪੈਰਾਂ ਨੂੰ ਹੀਟ ਨਾ ਜਾਵੇ।
ਬਿਲਕੁਲ। ਓਕੇ।
ਉਸ ਤੋਂ ਬਾਅਦ ਹਾਂ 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 ਉਹਦੇ ਬਾਅਦ ਫੁੱਟ ਰੈਸਟ ਲਾਤਾ।
ਬਿਲਕੁਲ, ਮਿੱਟੀ ਘੱਟੇ ਜਿਵੇਂ ਹੁੰਦਾ, ਕੱਦੂ ਕੁੱਦੂ ਕਰਨਾ ਹੁੰਦਾ। ਓਕੇ।
ਇਹ ਬਹੁਤ ਘੱਟ ਕੰਪਨੀ ਦਿੰਦੀ ਹੈ ਫੁੱਟ ਰੈਸਟ, ਲੋਕ ਕਲੱਚ ਤੇ ਪੈਰ ਰੱਖੀ ਜਾਂਦੇ ਆ।
ਹਾਂ, ਮਤਲਬ ਕਿ ਮਾੜੀ ਮਾੜੀ ਚੀਜ਼ ਦਾ ਧਿਆਨ ਰੱਖਿਆ ਹੁਣ ਕੰਪਨੀ ਨੇ।
ਹਾਂ ਜੀ, ਪੂਰਾ ਧਿਆਨ ਰੱਖਿਆ। ਪਿੱਛੇ ਵਾਲੀਆਂ ਲਾਈਟਾਂ ਦੇਖ ਲਓ ਐਲ ਈ ਡੀ।
ਹੂੰ, ਇਹ ਵੀ ਐਲ ਈ ਡੀ ਓ ਆ।
ਉਸ ਤੋਂ ਬਾਅਦ ਪਲੇਟਫਾਰਮ ਵਧੀਆ ਏ ਤੇ ਦੂਜੇ ਪਲੇਟਫਾਰਮ ਵਾਲਾ ਜੇ ਲੈਣਾ ਉਹ ਵੀ ਮਿਲ ਜਾਂਦਾ।
ਲਓ ਜੀ। ਹੂੰ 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 ਹੂੰ, ਠੀਕ ਹੈ।
ਸਾਈਡ ਗੇਅਰ ਆ ਇਹ ਤੇ ਆਈ ਪੀਟੀਓ ਵਾਲਾ ਟਰੈਕਟਰ ਆ। ਤੇ ਉਹਦੇ ਬਾਅਦ ਉਸ ਤੇ ਇਹਨੂੰ ਥ੍ਰੀ ਸਪੀਡ ਦਾ ਸ਼ਟਲ ਗੇਅਰ ਲੱਗਿਆ ਹੋਇਆ।
ਠੀਕ ਹੈ ਜੀ।
ਥ੍ਰੀ ਸਪੀਡ ਜਿਹੜਾ ਗੇਅਰ ਲੱਗਿਆ ਹੁੰਦਾ ਕਰੀਪਰ, ਉਹ ਕਰੀਪਰ ਗੇਅਰ ਲੱਗਿਆ ਹੋਇਆ ਤੇ ਤੇਲ ਬ੍ਰੇਕਾਂ ਆ।
ਹੂੰ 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 ਹੂੰ, ਠੀਕ ਹੈ ਜੀ।
ਪਿੱਛੇ ਤੇ ਦਿਖਾ ਦਿੰਦਾ ਤੁਹਾਨੂੰ।
ਲਓ ਜੀ, ਪਿੱਛੇ ਵੀ ਨਿਗਾਹ ਮਰਵਾ ਦਿਓ ਇੱਕ ਵਾਰ।
ਤੇ ਇਹਦੀ ਲਿਫਟ ਕਪੈਸਿਟੀ ਹੈਗੀ ਆ ਅਠਾਈ ਸੌ ਕੁਇੰਟਲ। ਡਬਲ ਐਕਟਿੰਗ ਵਾਲਾ ਇਹਨੂੰ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਓਕੇ। ਹੂੰ ਹੂੰ ਹੂੰ
ਰਿਵਰਸ ਪੀਟੀਓ, ਪੰਜ ਸੌ ਚਾਲੀ ਚੱਕਰ ਆ, ਹੈਵੀ ਡਿਊਟੀ ਇਹਦੀ ਲਿਫਟ ਆ।
ਲਓ ਜੀ, ਜ਼ੋਰ ਦੇ ਮਾਮਲੇ 'ਚ, ਭਾਰ ਢੋਣ ਦੇ ਮਾਮਲੇ 'ਚ ਮੈਂ ਕਿਹਾ ਧੁੱਕੀ ਕੱਢ ਦੂਗਾ ਇਹ।
ਹਾਂਜੀ ਹਾਂ, ਜਿਹੜੇ ਫੈਂਡਰ ਲਾਈਨ ਦੇਖੋ ਪੂਰੇ ਐਨ ਮਜ਼ਬੂਤ ਲਾਤੇ ਮਗਰਾੜ।
ਹੂੰ, ਐਨ ਵਧੀਆ ਹੈਵੀ ਕੰਮ ਕੀਤਾ ਹੋਇਆ ਨਾਲੇ।
ਹਾਂਜੀ,
ਮਤਲਬ ਜਿਹੜੀ ਛੋਟੀ ਮੋਟੀ ਕਮੀਆਂ ਪੇਸ਼ੀਆਂ ਸੀਗੀਆਂ ਇਹਦੇ 'ਚ ਸਾਰੀਆਂ ਚੱਕਤੀਆਂ ਜੀ।
ਸਾਰੀਆਂ ਇਹਦੀਆਂ ਚੱਕਦੀਆਂ।